ਸਤਿ ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਅਸੀਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਗਲੇ ਦੀ ਕਟਾਈ ਦੱਸਣ ਲੱਗੇ ਹਾਂ। ਹਾਂਜੀ, ਪਹਿਲਾਂ ਤੁਸੀਂ ਢਾਈ ਇੰਚ ਉੱਪਰੋਂ ਰੱਖ ਲੈਣਾ ਜੀ, ਸੱਤ ਇੰਚ ਆਪਾਂ ਨੀਚੇ ਨੂੰ ਗਲਾ ਰੱਖਣਾ। ਦੇਖੋ, ਆਪਾਂ ਸੱਤ ਇੰਚ ਤੇ ਨਿਸ਼ਾਨ ਲਗਾ ਲਿਆ ਜੀ। ਦੇਖੋ, ਹੁਣ ਆਪਾਂ ਇਦਾਂ ਨਿਸ਼ਾਨ ਲਗਾ ਲੈਣਾ। ਹਾਂਜੀ, ਹੁਣ ਆਪਾਂ ਦੇਖੋ ਕਰਵ ਸਕੇਲ ਨੂੰ ਇਦਾਂ ਰੱਖ ਲੈਣਾ। ਹੁਣ ਆਪਾਂ ਇੱਥੋਂ ਇਦਾਂ ਨਿਸ਼ਾਨ ਲਗਾ ਲੈਣਾ ਜੀ। ਹਾਂਜੀ, ਆ ਦੇਖੋ, ਆਪਾਂ ਗਲੇ ਦਾ ਨਿਸ਼ਾਨ ਲਗਾ ਲਿਆ। ਹੁਣ ਆਪਾਂ ਇਸ ਨਿਸ਼ਾਨ ਦੇ ਨਾਲ ਇਸ ਤਰੀਕੇ ਨਾਲ ਇਹਨੂੰ ਰੱਖਣਾ ਜੀ। ਦੇਖੋ ਤੁਸੀਂ, ਆਪਾਂ ਫਿਰ ਇਹਨੂੰ ਇੱਥੇ ਰੱਖ ਲੈਣਾ ਜੀ। ਤੁਹਾਨੂੰ ਗਲੇ ਦੀ ਕਟਾਈ ਕਰਕੇ ਦੱਸਦੇ ਆਂ। ਹਾਂਜੀ, ਹੁਣ ਆਪਾਂ ਇੱਥੋਂ ਕਟਾਈ ਕਰ ਦੇਣੀ ਜੀ। ਹਾਂਜੀ, ਦੇਖੋ ਆਪਾਂ ਗਲੇ ਦੀ ਕਟਾਈ ਕਰ ਲਈ ਜੀ। ਕਿੰਨਾ ਸੋਹਣਾ ਸਾਡਾ ਗਲੇ ਦੀ ਕਟਿੰਗ ਹੋਈ ਆ। ਤੁਸੀਂ ਵੀ ਇਸ ਤਰੀਕੇ ਨਾਲ ਗਲੇ ਦੀ ਕਟਾਈ ਕਰ ਸਕਦੇ ਆ ਜੀ।